ਹੁਣ ਨਿਕਲਣਾ ਤੂੰ ਬਾਹਰ, ਦੇਖ ਲਈ। ਚੱਲ ਆ ਜਾ, ਆ ਜਾ, ਆ ਜਾ। ਕੀ ਕਰਦੀ ਆ? ਆ ਜਾ ਬਾਹਰ, ਆ ਜਾ। ਲਓ ਬਈ, ਆਪਾਂ ਇਹਨੂੰ ਬਾਹਰ ਕੱਢੀ ਆ, ਹੁਣ ਦੇਖਦੇ ਆ ਕੀ ਕਰਦੀ ਆ। ਆ ਜਾ, ਆ ਜਾ। ਦਾਣੇ ਖਾਂਦੀ ਆ? ਹਾਂ, ਦਾਣੇ ਖਾਂਦੀ ਆ? ਚੱਲ ਆ ਜਾ ਫਿਰ, ਆ ਜਾ ਫਿਰ ਬਾਹਰ ਆ ਜਾ। ਚੱਲ ਆ ਜਾ ਫਿਰ, ਬਾਹਰ ਆ ਜਾ। ਚੱਲ ਆ ਜਾ ਬਾਹਰ ਫਿਰ, ਮੈਂ ਚੱਲਿਆ ਨਹੀਂ ਤਾਂ। ਚੱਲ ਆ ਜਾ, ਆ ਜਾ, ਆ ਜਾ ਬਾਹਰ ਆ ਜਾ ਫਿਰ। ਦੇਖ ਲੈ ਫਿਰ, ਮੈਂ ਚੱਲਿਆ ਬਾਹਰ। ਹਾਂ, ਬਾਹਰ ਆ ਗਈ। ਹੂੰ, ਬਾਹਰ ਆ ਗਈ। ਦੇਖ ਲਓ, ਆਪੇ ਬਾਹਰ ਆ ਗਈ, ਕਿਸੇ ਨੇ ਨਹੀਂ ਬਾਹਰ ਕੱਢੀ। ਇਹ ਐਂ ਕਰਦੀ ਆ, ਆਪੇ ਬਾਹਰ ਆ ਜਾਂਦੀ ਆ। ਦੇਖ ਲਓ, ਆਹ ਹਾਲ ਨੇ ਇਹਦੇ। ਹਾਂ, ਆ ਜਾ ਉਰੇ ਆ ਮੇਰੇ ਕੋਲੇ, ਆ ਜਾ ਮੇਰੀ ਉਂਗਲੀ ਤੇ। ਨਹੀਂ ਜਾਣਾ, ਆਣਾ ਨਹੀਂ। ਆ ਜਾ, ਆ ਜਾ। ਨਾਰਾਜ਼ ਆ? ਆ ਜਾ, ਆ ਜਾ, ਆ ਜਾ ਮੇਰਾ ਪੁੱਤ। ਹੂੰ, ਹਾਂ ਦੱਸ ਕੀ ਕਰਨਾ ਹੈਂ? ਆ ਨਾ ਲੋਕਾਂ ਨੇ ਮਤਲਬ ਕਿ ਜਾਨਵਰ ਆਪਣੇ ਬ- ਆਪਣੇ ਬੱਚਿਆਂ ਲਈ ਖੇਡਣ ਲਈ ਜਾਂ ਸ਼ੌਂਕ ਲਈ ਰੱਖੇ ਹੁੰਦੇ ਆ, ਪਰ ਇਹ ਅਸੀਂ ਪ- ਫੜਿਆ ਸੀਗਾ। ਇਹਦੇ ਨਾ ਫਰ ਫੁਰ ਸਾਰੇ ਤੋੜ ਤੇ ਫਿਰ ਅਸੀਂ, ਆਹ ਦੇਖੋ ਪਿੱਛੋਂ ਫਰ, ਆਹ ਦੇਖੋ ਪਿੱਛੋਂ ਸਾਰੇ ਫਰ ਤੋੜੇ ਹੋਏ ਆ, ਉੱਡਣ ਜੋਗਾ ਵੀ ਨਹੀਂ ਛੱਡਿਆ ਜਾਨਵਰ। ਅਤੇ ਹੁਣ ਅਸੀਂ ਇਹਨਾਂ ਲਈ ਪਿੰਜਰਾ ਵੀ ਲਿਆਂਦਾ ਅਤੇ ਇਹਦੇ ਲਈ ਇੱਕ ਦਾਣਾ ਦੂਣਾ ਲਿਆਂਦਾ, ਸਿਰਫ ਇਹਦੀ ਕੇਅਰ ਕਰਨ ਵਾਸਤੇ। ਹੂੰ, ਲੋਕਾਂ ਦੇ ਹਾਲ ਦੇਖ ਲਓ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਜਾਨਵਰਾਂ ਨਾਲ ਤਾਂ ਖਾਸ ਕਰ। ਇਹ ਵਿਚਾਰੇ ਕਿਹੜਾ ਤੁਹਾਡਾ ਕੁਛ ਲੈਂਦੇ ਨੇ। ਹੂੰ, ਬਸ ਲੋਕ ਕਮਲੇ ਨੇ, ਮਾਰਦੇ ਆ ਇਹਨਾਂ ਨੂੰ, ਪਾੜਦੇ ਆ, ਕੀ ਕਰੀ ਜਾਂਦੇ ਆ। ਆਹ ਦੇਖ ਲਓ, ਇਹ ਹੁਣ ਖੇਡਦੀ ਆ ਉਰੇ ਘਰੇ। ਅਸੀਂ ਕਿਹੜਾ ਕੁਛ ਕਰਦੇ ਆ, ਸਿਰਫ ਇਹਦੇ ਲਈ ਖਾਣ ਨੂੰ ਲਿਆਂਦਾ, ਖੇਡਦੇ ਆ ਇਹਦੇ ਨਾਲ। ਪਰ ਮ ਫਰ ਨਾ ਨਾ ਤੋੜੋ, ਜਿਵੇਂ ਲੋਕ ਤਾੜ ਕੱਢ ਦਿੰਦੇ। ਆ ਜਾ ਉਰੇ ਮੇਰੇ ਕੋਲੇ ਆ ਜਾ। ਪਰ ਕਹਿਣਾ ਬਹੁਤ ਮੰਨਦੀ ਆ, ਦੇਖਿਓ। ਆ ਜਾ ਇੱਧਰ, ਆ ਜਾ, ਆ ਜਾ, ਆ ਜਾ। ਆ ਦੇਖੋ, ਆ ਦੇਖੋ, ਆ ਗਈ ਨਾ, ਕਹਿਣਾ ਬਹੁਤ ਮੰਨਦੀ ਆ। ਹਾਂ ਦੱਸ, ਹਾਂ ਹਾਂ ਪੁੱਤ ਦੱਸ ਕਿੱਥੇ ਜਾਣਾ? ਹਾਂ ਥੱਲੇ, ਥੱਲੇ ਚਲ ਗਈ। ਕਿਉਂ, ਕੀ ਹੋਇਆ? ਆ ਜਾ ਉਰੇ, ਆ ਹੱਥ ਤੇ, ਉਰੇ ਆ ਜਾ ਹੱਥ ਤੇ। ਇਹਦੇ ਨਾ ਲੋ- ਉਹਨਾਂ ਨੇ ਫਰ ਜੀ ਇਹਨਾਂ ਦੇ ਕੋਲ ਰੱਖੀ ਹੋਈ ਸੀ, ਉਹਨਾਂ ਨੇ ਇਹਦੇ ਫਰ ਪੂਰੇ ਆ ਦੇਖੋ ਪਿੱਛੋਂ ਕੱਢ ਤੇ ਸਾਰੇ ਫਰ, ਮਤਲਬ ਕਿ ਬਹੁਤ ਜ਼ਿਆਦਾ ਨਾਸ ਮਾਰਿਆ ਹੋਇਆ ਸੀ ਇਹਦਾ। ਆਪ ਨੂੰ ਚਲੋ ਆਪਾਂ ਹੁਣ ਇਹਨੂੰ ਸੈੱਟ ਕਰਾਂਗੇ, ਆਪਾਂ ਪਿੰਜਰਾ ਲਿਆਂਦਾ, ਦਾਣਾ ਦੂਣਾ ਲਿਆਂਦਾ, ਇਹਨੂੰ ਸੈੱਟ ਕਰਾਂਗੇ, ਹਾਂ ਇਹਦੇ ਨਾਲ ਖੇਡਿਆ ਕਰਾਂਗੇ। ਇੱਕ ਪਹਿਲਾਂ ਮੇਰੇ ਕੋਲ ਖਰਗੋਸ਼ ਖਰਗੋਸ਼ ਆ ਇੱਕ, ਮੈਨੂੰ ਪੰਜ ਖਰਗੋਸ਼ ਮਿਲੇ ਸੀਗੇ ਅਤੇ ਉਹਨਾਂ ਨੂੰ ਬਿਮਾਰੀ ਪਈ ਹੋਈ ਸੀ, ਉਹ ਵੀ ਲੋਕਾਂ ਨੇ ਇਸ ਤਰ੍ਹਾਂ ਹੀ ਮਤਲਬ ਕਿ ਰੱਖੇ ਹੋਏ ਸੀਗੇ ਅਤੇ ਉਹਦੀ ਬਿਮਾਰੀ ਪੈਣ ਤੋਂ ਬਾਅਦ ਉਹਨਾਂ ਲੋਕਾਂ ਨੇ ਐਂ ਮਤਲਬ ਕਿ ਛੱਡ ਤੇ। ਫਿਰ ਮੈਂ ਚੱਕ ਕੇ ਘਰੇ ਲਿਆ ਕੇ ਉਹਨਾਂ ਦਾ ਇਲਾਜ ਕੀਤਾ ਅਤੇ ਚਲੋ ਆਪਣੇ ਘਰੇ ਉਹ ਇੱਕ ਖਰਗੋਸ਼ ਨੇ ਬੱਚੇ ਦੇ ਦਿੱਤੇ ਸੀਗੇ ਅਤੇ ਆਪਣੇ ਕੋਲ ਹੋ ਗਏ ਸੀ ਪੰਦਰਾਂ ਕੁ। ਮੁੜ ਕੇ ਆਪਾਂ ਕੀ ਕੀਤਾ, ਠੀਕ ਕਰਕੇ ਆਪਾਂ ਲੋਕਾਂ ਨੂੰ ਵੰਡ ਤੇ। ਇੱਕ ਰੱਖ ਲਿਆ, ਉਹਦੀ ਇੱਕ ਦੀ ਅੱਖ ਖਰਾਬ ਹੈ ਵਿਚਾਰੇ ਦੀ, ਉਹਨੂੰ ਅੱਖ ਇੱਕ ਅੱਖ ਤੋਂ ਦਿਖਦਾ ਨਹੀਂ ਹੈਗਾ। ਉਹ ਮੈਂ ਵੀਡੀਓ ਵੀ ਪਾਈ ਹੋਈ ਹੈ ਪਹਿਲਾਂ, ਤੁਸੀਂ ਦੇਖ ਸਕਦੇ ਹੋ ਵੀ ਜੇ ਕਿਸੇ ਨੂੰ ਉਹਦੀ ਅੱਖ ਦਾ ਕੁਛ ਪਤਾ ਹੋਵੇ ਇਲਾਜ ਦਾ ਤਾਂ ਪਲੀਜ਼ ਉਹ ਮੈਨੂੰ ਦੱਸਿਓ। ਜਿੰਨਾ ਵੀ ਹੋ ਕਰਦੇ ਹਾਂ ਜਾਂ ਆਪਾਂ ਤਾਂ ਪਹਿਲਾਂ ਵੀ ਮੈਂ ਤੁਹਾਨੂੰ ਮਤਲਬ ਕਿ ਫੀਮੇਲ ਸੀਗੀ ਵੀ ਡੋਗ, ਉਹ ਵੀ ਅਸੀਂ ਐਂ ਪਾਲੀ ਸੀ, ਪਰ ਅਸੀਂ ਸ਼ੈਲਟਰ 'ਚ ਦੇਤੀ, ਕਿਉਂਕਿ ਉਹ ਕੀ ਉਹਨਾਂ ਨੇ ਕੀ ਕੀਤਾ ਸੀਗਾ, ਲੋਕਾਂ ਦੇ ਘਰੇ ਜਾ ਕੇ ਕੁੱਕੜ ਚੱਕਣੇ ਸਟਾਰਟ ਕਰਤੇ ਸੀ, ਮੰਨਦੀ ਨਹੀਂ ਸੀ, ਛੱਡ ਦਿੰਦੀ ਸੀ ਚੱਕ ਕੇ। ਫਿਰ ਉਹ ਬੰਦੇ ਮਤਲਬ ਕਿ ਪਿੰਡ ਵਾਲੇ ਸਾਨੂੰ ਕਹਿਣ ਲੱਗੇ ਸੀ ਮੈਂ ਅਸੀਂ ਮਾਰ ਦਾਂਗੇ, ਫਲਾਨਾ ਕਰ ਦਾਂਗੇ। ਫਿਰ ਉਹ ਤੋਂ ਬਾਅਦ ਅਸੀਂ ਉਹਨੂੰ ਸ਼ੈਲਟਰ 'ਚ ਦੇ ਦਿੱਤਾ ਸੀਗਾ। ਹਾਂ ਹਾਂਜੀ। ਸੁੱਖੇ ਨੂੰ ਫੋਨ ਕਰੀ, ਸੁੱਖੇ ਨੂੰ ਫੋਨ ਕਰ ਲਾ। ਮੈਂ ਕਿਹਾ ਸੁੱਖੇ ਦਾ ਫੋਨ ਆਈ ਜਾਂਦਾ ਮੈਨੂੰ,
ਚੱਕ ਲੈ ਫਿਰ। ਹੈ।
ਕਰੀ, ਹਾਂ ਕਰੀ ਫੋਨ ਕਰ ਲਈ। ਹੂੰ ਪੁੱਛੀ ਕੀ ਕੰਮ ਆ। ਹੂੰ ਅਤੇ ਉਹਦੇ ਬਾਅਦ ਨਾ ਫਿਰ ਮਤਲਬ ਕਿ ਅਸੀਂ ਡੋਗ ਵੀ ਛੱਡਤੇ। ਉਹ ਤੋਂ ਬਾਅਦ ਸਾਨੂੰ ਬਹੁਤ ਜਿੰਨੇ ਵੀ ਜਾਨਵਰ ਮਿਲਦੇ ਅਸੀਂ ਆਪਾਂ ਲਾ ਆਪਾਂ ਕਰਦੇ ਹਾਂ ਇਲਾਜ ਅਤੇ ਫਿਰ ਛੱਡ ਦਿੰਦੇ ਹਾਂ, ਪਰ ਆਪਾਂ ਉਹ ਕੰਮ ਨਹੀਂ ਕਰਦੇ ਵੀ ਜਿਵੇਂ ਰੱਖ ਕੇ ਉਹਨਾਂ ਨੂੰ ਬੰਦਿਸ਼ ਕਰੋ। ਹਾਂ ਇੱਕ ਹੁਣ ਜਿਵੇਂ ਖਰਗੋਸ਼ ਆ, ਮੇਰੇ ਕੋਲ ਬੰਦਿਸ਼ 'ਚ ਹੀ ਆ, ਕਿਉਂਕਿ ਉਹਦੀ ਅੱਖ ਖਰਾਬ ਹੈ। ਜੇ ਉਹਨੂੰ ਮੈਂ ਛੱਡਤਾ ਜਾਂ ਕੁੱਤੇ ਵਗੈਰਾ ਪਾੜ ਦੇਣਗੇ ਜਾਂ ਬਿੱਲੀ ਪਾੜ ਦੂਗੀ। ਫਿਰ ਉਹ ਤੋਂ ਬਾਅਦ ਬੰਦੇ ਵੀ ਇਹੋ ਜਿਹੇ ਜਿਹੜੇ ਲੋਕ ਖਾਣ ਨੂੰ ਭਾਲਦੇ ਆ ਖਰਗੋਸ਼, ਪਰ ਆਪਾਂ ਹੈ ਨਹੀਂ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ। ਹੂੰ ਮੈਂ ਉਹੀ ਤੁਹਾਨੂੰ ਰਿਕੁਐਸਟ ਕਰਦਾ ਵੀ ਜੇ ਕਿਸੇ ਬੰਦੇ ਨੇ ਮਤਲਬ ਕਿ ਜਾਨਵਰ ਰੱਖਣਾ, ਪਰ ਉਹਨੂੰ ਪਿਆਰ ਨਾਲ ਰੱਖੋ, ਨਾ ਕਿ ਉਹਨੂੰ ਹਰਾਸ ਕਰੋ। ਉਹਨਾਂ ਦੇ ਜਿਵੇਂ ਆਹ ਚਿੜੀ ਦੇ ਫਰ ਕੱਢਤੇ, ਬਹੁਤ ਕੁਛ ਮਤਲਬ ਹਰਾਸ ਕੀਤਾ ਹੋਇਆ ਇਹਨੂੰ। ਆਹ ਦੇਖ ਲਓ, ਹੁਣ ਇਹਨੇ ਖੇਡੀ ਜਾਣਾ ਮੇਰੇ ਨਾਲ। ਹਾਂ ਹਾਂ ਬੱਚਾ, ਹਾਂ ਹਾਂ, ਦੱਸ। ਹੂੰ ਹਾਂ, ਦੱਸ ਦੱਸ ਕੀ ਕਰਨ ਦੀ ਐ? ਆਹ ਦੇਖੋ, ਪਿੱਛੋਂ ਤੁਹਾਨੂੰ ਦਿਖਾਉਂਦਾ ਮੈਂ, ਇੱਕ ਸੈਕਿੰਡ ਹੋਲਡ ਤੇ ਕਰਿਓ, ਮਤਲਬ ਮੈਂ ਤੁਹਾਨੂੰ ਦਿਖਾਉਂਦਾ। ਉਹ ਘੁੰਮ ਗਈ, ਦੋ ਮਿੰਟ ਖੜੋ, ਤੁਹਾਨੂੰ ਦਿਖਾਉਂਦਾ। ਇਹਦੇ ਮਤਲਬ ਕਿ ਨਾ ਫਰ ਪਿੱਛੋਂ ਜਮਾਂ ਹੀ ਕੱਢ ਤੇ, ਫੜ ਕੇ ਖਿੱਚ ਤੇ ਫਰ ਇਹਦੇ ਪਿੱਛੋਂ ਪਿਛਲੀ ਸਾਈਡ ਤੋਂ, ਜਿਹੜੀ ਪਿਛਲੀ ਪੂੰਛ ਹੁੰਦੀ ਆ, ਉਦੋਂ ਫਰ ਕੱਢ ਖਿੱਚ ਤੇ। ਸਿਰਫ ਮੇਰੇ ਖਿਆਲ ਨਾਲ ਦੋ ਤਿੰਨ ਫਰ ਹੀ ਆ ਪਿੱਛੇ ਹੁਣ ਇਹਦੇ ਵਿਚਾਰੀ ਦੇ, ਇੰਨਾ ਧੱਕਾ ਕੀਤਾ ਹੋਇਆ। ਹੂੰ ਆਹ ਦੇਖੋ, ਸਾਈਡਾਂ 'ਤੇ ਵੀ ਜ਼ਖਮ ਆ। ਦੇਖੋ ਫਰ ਦੇ ਕੋਲੇ, ਆਹ ਦੇਖੋ ਨੀਚੇ, ਆਹ ਦੇਖੋ ਨੀਚੇ। ਹੂੰ ਫਰ ਦੇ ਕੋਲ, ਪੈਰ ਦੇ ਉੱਤੇ। ਹਾਂ, ਬਹੁਤ ਮਤਲਬ ਕਿ ਇਹਦਾ ਧੱਕਾ ਕੀਤਾ ਚਿੜੀ ਨਾਲ। ਚਲੋ ਕੋਈ ਨਹੀਂ, ਆਪਾਂ ਆਪਣਾ ਕਰਦੇ ਹਾਂ ਇਹਨਾਂ ਦਾ ਇਲਾਜ, ਜਿੰਨਾ ਹੋ ਸਕਦਾ ਆਪਾਂ ਕਰਾਂਗੇ। ਹੂੰ ਆਹ ਦੇਖੋ, ਆਹ ਦੇਖੋ। ਹਾਂ, ਹੁਣ ਦਿਖਾਉਂਦਾ ਤੁਹਾਨੂੰ, ਉਹ ਘੁੰਮ ਜਾਂਦੀ ਆ। ਆਹ ਦੇਖ ਲਓ ਕਿੱਥੇ ਚੜ੍ਹ ਗਈ, ਮੇਰੀ ਪਿੱਠ 'ਤੇ ਚੜ੍ਹ ਗਈ। ਆਹ ਦੇਖੋ, ਆਹ ਦੇਖੋ, ਨਹਾਉਣ ਨਹੀਂ ਜਾਣ ਦਿੰਦੀ ਮੈਨੂੰ। ਮੈਂ ਨਹਾਉਣ ਜਾਣਾ ਸੀਗਾ ਅਤੇ ਆ ਜਾ ਥੱਲੇ ਆ ਜਾ, ਮੈਨੂੰ ਨਹਾਉਣ ਨਹੀਂ ਜਾਣ ਦਿੰਦੀ। ਹਾਂ, ਆਹ ਦੇਖੋ, ਆਹ ਦੇਖੋ ਇਹਦੀ ਬੈਕ ਸਾਈਡ, ਆਹ ਦੇਖੋ ਫਰ ਕੱਢੇ ਹੋਏ ਪਿੱਛੋਂ। ਮੈਂ ਜਾਣ ਦੇ ਮੈਨੂੰ। ਹੂੰ ਹਾਂ, ਮੈਨੂੰ ਜਾ ਲੈਣ ਦੇ, ਮੈਂ ਨਹਾਉਣਾ। ਹੂੰ ਆ ਜਾ ਉਰੇ। ਹੂੰ ਆ ਕੀ ਕਰਦੀ ਆ? ਹੈਂ, ਕੀ ਕਰਦੀ ਆ ਇਹ? ਮੈਨੂੰ ਤਾਂ ਜਾ ਲੈਣ ਦੇ ਹੁਣ, ਨਹਾ ਲੈਣ ਦੇ ਮੈਨੂੰ। ਚੱਲ ਜਾ ਲੈਣ ਦੇ ਹੁਣ ਮੈਨੂੰ। ਹੈਂ, ਜਾਵਾਂ? ਦੱਸ। ਨਹੀਂ, ਦੇਖ ਲਓ, ਆਹ ਦੇਖੋ ਪਿੱਛੋਂ ਵਾਲ ਕੱਢੇ ਇਹਦੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਮਤਲਬ ਕਿ ਜਮਾਂ ਹੀ ਖਿੱਚ ਤੇ ਵਾਲ ਜਿਹੜੇ ਇਹਦੇ ਫਰ ਹੁੰਦੇ ਆ, ਉਹ ਖਿੱਚ ਤੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਜਮਾਂ ਹੀ ਖਿੱਚ ਤੇ ਕਮਲਿਆਂ ਨੇ, ਮਤਲਬ ਕਿ ਜਿਵੇਂ ਆਪਣੇ ਕੋਲ ਹੀ ਰੱਖਣੀ ਹੁੰਦੀ ਆ। ਇਸ ਤਰ੍ਹਾਂ ਨਹੀਂ ਨਾ ਕਰਨਾ ਚਾਹੀਦਾ ਜਾਨਵਰ ਨੂੰ। ਹੂੰ ਆ ਜਾ, ਚੱਲ ਆ ਜਾ ਮਾਣੋ, ਆ ਜਾ, ਆ ਜਾ, ਆ ਜਾ। ਹੱਥ ਤੇ ਡਰੀ ਕਹਿੰਦੇ ਨਹੀਂ ਆ।
ਹਾਂ, ਉਹ ਤੋਂ ਬਾਅਦ ਡਰ ਡਰ ਮੈਨੂੰ ਲੱਗਦਾ ਮਤਲਬ ਕਿ ਡ- ਡਰਦਾ ਜਾਨਵਰ, ਇਹ ਡਰਨ ਲੱਗ ਗਿਆ ਵਿਚਾਰਾ। ਹੁਣ ਇਹਨੂੰ ਤੰਗ ਕੀਤਾ, ਮਤਲਬ ਇਹ ਜ਼ਿਆਦਾ ਹਰਾਸ ਕਰਤਾ। ਹੂੰ। ਇਹ ਸਾਡੀ ਢਿੱਲ ਤੇਗਮਨ ਆ ਗਈ ਓਏ, ਤੇਗਮਨ, ਤੇਗਮਨ ਆ ਗਈ। ਤੇਗਮਨ, ਤੇਗਮਨ, ਕੀ ਹਾਲ ਆ ਪੁੱਤ? ਆਹ ਦੇਖ ਲੈ, ਆਹ ਕੀ ਲਿਆਂਦਾ, ਆਹ ਦੇ ਬਾਹਰੋਂ ਫੜਿਆ ਆਪਾਂ। ਆ ਜਾ। ਆਹ ਸਾਡੀ ਕੁੜੀ ਆਪਣੇ ਲਾਈਵ 'ਚ ਆਈ ਆ, ਤੇਗਮਨ ਕੌਰ। ਤੇ ਹੂੰ, ਅੱਛਾ, ਤੇਗਮਨ ਲਾਈਵ 'ਚ ਆ ਗਈ ਓਏ। ਹੈਂ ਤੇਗਮਨ, ਆਹ ਦੇਖ। ਆ ਜਾ ਪੁੱਤ, ਬਾਹਰ ਆ ਜਾ, ਉੱਪਰ ਆ ਜਾ, ਉੱਪਰ ਆ ਜਾ, ਫਿਰ ਉੱਪਰ ਆ ਜਾ, ਉਰੇ ਆ ਜਾ, ਇੱਥੇ ਆ ਜਾ, ਆ ਦੇ। ਹਾਂ, ਥੱਲੇ ਜਾਊਗੀ ਹੁਣ, ਲੁਕਦੀ ਆ, ਡਰਦੀ ਆ। ਜਾਨਵਰ ਡਰਦਾ ਹੁੰਦਾ ਨਾ, ਫਿਰ ਉਹ ਕਰਕੇ ਮਤਲਬ ਕਿ ਤੇਗਮਨ।
ਮੈਂ
ਉਹ ਉਹ
ਪਤਾ ਕਿਉਂ?
ਹੁਣ ਨਹੀਂ। ਆ ਜਾ ਫਿਰ ਚੱਲੀਏ, ਆ ਜਾ ਆਪਾਂ ਚੱਲੀਏ। ਹਾਂ, ਆ ਆ ਜਾ ਆਪਾਂ ਚੱਲੀਏ। ਹਾਂ, ਆ ਲੈ।
ਚਿੜੀ ਤੇ ਮਾਰਨਾ, ਚਿੜੀ ਤੇ ਵੱਜ ਨਹੀਂ।
ਚਿੜੀ ਤੇ ਤਾਂ ਮਾਰ ਕੇ ਰੱਖ ਰਿਆ, ਚਿੜੀ ਤੇ ਵੀ ਆ। ਵਿਚਾਰੀ ਦੇ ਫਰ ਜਿਹੜੇ ਕੱਢੇ ਨਾ, ਉਹ ਬਾਹਲਾ ਯਾਰ ਡਰਦੀ ਪਿੱਛੇ ਵੜ ਜਾਂਦੀ ਆ।
ਮਾਓ ਆਏ, ਚੱਲੀਏ ਆਪਾਂ, ਆ ਜਾਓ।
ਸ਼ਰਨੀ ਕੋਲ ਤਾਂ ਬਹੁਤ ਜਾਂਦੀ ਆ।
ਆ ਜਾ, ਮਾਰਾਂਗੇ।
ਸ਼ਰਨੀ ਕੋਲ ਤਾਂ ਆਉਂਦੀ, ਜਿੱਧਰ ਨੂੰ ਸ਼ਰਨੀ ਜਾਂਦੀ ਆ ਉੱਧਰ ਨੂੰ ਜਾਂ- ਜਾਂਦੀ ਆ, ਸ਼ਰਨੀ ਦੇ ਨਾਲ ਨਾਲ ਰਹਿੰਦੀ ਆ।
ਮੋਰਾ।
ਹਾਂ, ਪਤਾ ਨਹੀਂ ਕੀ ਚੱਕਰ ਆ। ਦੇਖ ਲਓ, ਹਜੇ ਤਾਂ ਦੋ ਦਿਨ ਵੀ ਨਹੀਂ ਹੋਏ ਆਪਣੇ ਬਾਈ ਨੂੰ।
ਦੰਦੀਆਂ ਵਰਦੀ ਹੈ ਤੂੰ, ਦੰਦੀਆਂ ਵਰਦੀ ਹੈ।
ਸ਼ਰਨੀ ਕੋਲ ਤਾਂ ਅੱਗੇ ਸ਼ਰਨੀ ਪਿੰਜਰੇ 'ਚ ਸੀ, ਜੇ ਜਿੱਧਰ ਨੂੰ ਸ਼ਰਨੀ ਜਾਂਦੀ ਆ ਤੇ ਉੱਧਰ ਨੂੰ ਹੋ ਜਾਂਦੀ ਆ ਇਹ। ਹੂੰ, ਕਿੱਧਰ ਗਈ ਓਏ? ਕਿੱਧਰ ਗਈ? ਕਿੱਧਰ ਗਈ? ਆਏ ਆ ਗਈ ਇਹ ਚਿੜੀਏ। ਹਾਂ, ਤੂੰ ਦੱਸ ਦੇ ਮੈਂ ਮੈਨੂੰ ਕਿੱਥੋਂ ਲੱਭੀ ਆ? ਇਹ ਸਾਨੂੰ ਰੋਡ ਤੋਂ ਲੱਭੀ ਆ ਜੀ। ਤੇ ਆਪਾਂ ਹੁਣ ਇਹਨੂੰ ਮਤਲਬ ਕਿ ਇਹਦੇ ਫਰ ਫੁਰ ਕੱਢੇ ਹੋਏ ਨੇ ਜਿਨ੍ਹਾਂ ਦੇ ਕੋਲ ਵੀ ਸੀਗੀ, ਤੇ ਹੁਣ ਆਪਾਂ ਇਹਨੂੰ ਠੀਕ ਕਰਾਂਗੇ। ਉਹ ਤੋਂ ਬਾਅਦ ਇਹਨੂੰ ਠੀਕ ਕਰਕੇ ਹੋ ਸਕਿਆ, ਪਰ ਇਹ ਜਾਨਵਰ ਛੱਡਣ ਵਾਲਾ ਨਹੀਂ ਹੁੰਦਾ, ਕਿਉਂਕਿ ਇਹਨੂੰ ਲੱਕੜ ਬੱਗਾ ਜਾਂ ਕੁਛ ਬੰਦੇ ਜਿਹੜੇ ਜਿਹੜੇ ਮਤਲਬ ਕਿ ਫੜ ਕੇ ਹੁੰਦੇ ਆ ਜਾਨਵਰ ਖਾਂ- ਖਾਣ ਵਾਲੇ ਹੁੰਦੇ, ਉਹ ਖਾ ਜਾਂਦੇ ਆ, ਜਿਹੜੇ ਕਬੂਤਰ ਖਾ ਜਾਂਦੇ ਆ, ਲੱਕੜ ਬੱਗਾ ਵਗੈਰਾ। ਇਹਦੇ ਕਰਕੇ ਆਪਾਂ ਇਹਨੂੰ ਛੱਡਣਾ ਨਹੀਂ, ਆਪਾਂ ਇਹਦਾ ਇਲਾਜ ਕਰਾਂਗੇ, ਇਹਨੂੰ ਖੁੱਲ੍ਹੀ ਘਰੇ ਰੱਖ ਛੱਡਾਂਗੇ। ਹਾਂ, ਘਰੇ ਖੁੱਲ੍ਹੀ ਛੱਡਾਂਗੇ ਇਹਨੂੰ, ਤੇ ਜਿਵੇਂ ਆਪਣੇ ਕੋਲ ਖਰਗੋਸ਼ ਰੱਖਿਆ ਹੋਇਆ ਉਵੇਂ ਇਹਨੂੰ ਵੀ ਰੱਖਾਂਗੇ ਘਰੇ। ਹਾਂਜੀ, ਜਿੰਨਾ ਹੋ ਸਕਦਾ ਇਹਦਾ ਇਲਾਜ ਕਰਾਂਗੇ, ਆਪਣੇ ਕੋਲ ਰੱਖਾਂਗੇ। ਆ ਜਾ। ਡਰਦੀ ਆ, ਦੇਖੋ, ਡਰਦੀ, ਬਹੁਤ ਜ਼ਿਆਦਾ ਡਰਦੀ ਆ ਹੁਣ, ਇਹ ਬਹੁਤ ਜ਼ਿਆਦਾ ਡਰਨ ਲੱਗ ਗਈ। ਆਹ ਦੇਖੋ, ਅੱਗੇ ਨਾਲੋਂ ਬਹੁਤ ਡਰਦੀ ਆ।
ਜਿਹੜੇ ਬੰਦੇ ਨੇ ਰੱਖੀ ਹੋਈ ਸੀ ਉਹ ਉਹਦੇ ਕਰਕੇ ਡਰਦੀ ਆ। ਚੱਲ ਆਪਣੇ ਅੰਦਰ ਪਿੰਜਰੇ 'ਚ ਚੱਲ ਫਿਰ, ਅੰਦਰ ਚੱਲ, ਅੰਦਰ, ਹਾਂ ਚੱਲ ਚੱਲ ਅੰਦਰ ਚੱਲ ਜਾ, ਹਾਂ ਚੱਲ, ਹਾਂ ਚੱਲ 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 ਅੰਦਰ। ਦੇਖ ਲਓ, ਦੇਖੋ। ਹੂੰ ਖਾ ਲਾ, ਖਾ ਲਾ, ਖਾ ਲਾ। ਹੂੰ ਖਾ ਲਾ, ਖਾ ਲਾ। ਹੂੰ ਇਹਨੂੰ ਆਪਾਂ ਕਰਦੇ ਹਾਂ, ਇਹ ਹਟਦੀ ਨਹੀਂ, ਇਹਨੇ ਇਹੀ ਕਰਨਾ ਆਪਣੇ ਨਾਲ, ਆਪਣੀ ਗੱਲ ਨਹੀਂ ਮੰਨਦੀ, ਖਾਣ ਨੂੰ ਜਾਂਦੀ ਆ। ਉਹ ਦੇਖੋ, ਖਾਣ ਦੀ ਭੁੱਖ, ਖਾਣਾ ਬਹੁਤ ਮਤਲਬ ਕਿ ਇਹਨੂੰ ਮਿਲਿਆ ਨਹੀਂ ਜਿਵੇਂ ਜਾਂ ਕੁਛ। ਹੂੰ ਡਰਦੀ ਆ ਉਹ ਦੇਖੋ। ਇਹ ਕਿਸੇ ਕੋਲ ਪਿੰਜਰਾ ਪਿਆ ਸੀਗਾ ਜੀ ਅਤੇ ਉੱਥੋਂ ਲੈ ਕੇ ਆਂਦਾ ਹੋਵੇ। ਅਤੇ ਜਿਹੜੀ ਇਹਦੀਆਂ ਜਿਵੇਂ ਆਹ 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 ਹੁੰਦੀਆਂ ਨੇ ਕੈ ਮਤਲਬ ਕਿ ਜਿਹਦੇ 'ਚ ਕੋਈ ਦਾਣਾ ਪਾਉਣਾ ਹੁੰਦਾ ਜਾਂ ਪਾਣੀ ਪਾਉਣਾ ਹੁੰਦਾ, ਉਹ ਇੱਕ ਸਾਈਡ ਦੀ ਮਿਲੀ, ਇੱਕ ਨਹੀਂ ਮਿਲੀ ਆਪਾਂ ਨੂੰ। ਅਤੇ ਚਲੋ ਕੋਈ ਨਹੀਂ, ਆਪਾਂ ਦੇਖਦੇ ਹਾਂ ਕਿਤੋਂ ਨਾ ਕਿਤੋਂ ਅਰੇਂਜ ਕਰਾਂਗੇ ਜੇ ਹੋ ਸਕਿਆ। ਹਾਂਜੀ, ਦੇਖੋ ਹੁਣ ਇਹਨੇ ਬਾਹਰ ਆਉਣਾ, ਹੁਣ ਇਹਨੂੰ ਪਤਾ ਲੱਗ ਗਿਆ ਵੀ ਮੈਂ ਕਿੱਥੋਂ ਬਾਹਰ ਆਉਣਾ ਅਤੇ ਕਿੱਥੋਂ ਅੰਦਰ ਜਾਣਾ। ਦੇਖ ਲਓ, ਬਾਹਰ ਆ ਗਈ। ਆਹ ਦੇਖੋ, ਚੜ੍ਹ ਗਈ ਫੋਨ, ਇਹ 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 ਚੜੂਗੀ ਫੋਨ 'ਤੇ। ਇਹ ਇਹ ਨਹੀਂ, ਥੱਲੇ ਉਤਰਨ ਦੀ ਕੋਸ਼ਿਸ਼ 'ਚ, ਫੇਰ ਅੰਦਰ ਜਾਊਗੀ। ਆਹ ਦੇਖੋ। ਹੂੰ ਇਹ ਐਂ ਕਰਦੀ ਆ, ਮਤਲਬ ਵੀ ਹੁਣ ਜਿੱਦਣ ਦੀ ਅਸੀਂ ਲਿਆਂਦੀ ਆ, ਇੱਕ ਦੋ ਦਿਨ ਹੀ ਹੋਏ ਨੇ ਆਪਣੇ ਕੋਲ ਤਾਂ, ਦੋ ਕੁ ਦਿਨ ਹੀ ਹੋਏ ਨੇ ਅਤੇ ਪਿੰਜਰਾ ਲਿਆਂਦਾ ਅਤੇ ਇਹ ਤੋਂ ਬਾਅਦ ਇਹਨੂੰ ਦਾਣੇ ਪਾਉਂਦੇ ਹਾਂ। ਹੁਣ ਅੰਦਰ ਅੰਦਰ ਤਾਂ ਰਹਿੰਦੀ ਨਹੀਂ, ਚੀਕਾਂ ਮਾਰਦੀ ਵੀ ਮੈਨੂੰ ਬਾਹਰ ਕੱਢ ਦਿਓ। ਚਲੋ ਫਿਰ ਵੀ ਆਪਾਂ ਆਪਾਂ ਹੀ ਖੁੱਲ੍ਹੀ ਛੱਡੀ ਹੋਈ ਆ ਵੀ ਜੇ ਘੁੰਮੀ ਜਾਵੇ ਫਿਰੀ ਜਾਵੇ ਅਤੇ ਆਪਾਂ ਨੂੰ ਕੋਈ ਇਤਰਾਜ਼ ਨਹੀਂ ਇਹਦਾ। ਹਾਂ, ਘੁੰਮੀ ਫਿਰੀ ਜਾਂਦੀ ਆ। ਹੂੰ ਘੁੰਮਦੀ ਆ ਜੀ, ਘੁੰਮਦੀ ਆ। ਆਪਾਂ ਬਾਹਰ ਕੱਢਦੇ ਹੀ ਨਹੀਂ ਇਹਨੂੰ। ਇਹ ਨਹੀਂ ਆਪਾਂ ਕਹਿੰਦੇ ਵੀ ਅਸੀਂ ਬਾਹਰ ਕੱਢ ਦਈਏ ਜਾਂ ਕੁਛ ਕਰ ਦਈਏ, ਆਪੇ ਬਾਹਰ ਆਉਂਦੀ ਆ, ਆਪੇ ਅੰਦਰ ਆਉਂਦੀ ਆ। ਹੁਣ ਉੱਧਰ ਘੁੰਮੀ ਜਾਂਦੀ ਆ, ਆਹ ਦੇਖੋ। ਅਸੀਂ ਨਹੀਂ ਮਤਲਬ ਕਿ ਕਿਹਾ ਵੀ ਬੰਦ ਕੇ ਤਾੜ ਕੇ ਰੱਖ ਦਿਓ, ਤਾੜਨ ਵਾਲਾ ਕੰਮ ਅਸੀਂ ਕੀਤਾ ਹੀ ਨਹੀਂ। ਆਪੇ ਬਾਹਰ ਆਊਗੀ, ਆਪੇ ਅੰਦਰ ਆਉਂਦੀ ਆ। ਉਹ ਦੇਖ ਲਓ ਹੁਣ ਪੰਗੇ ਕਿੱਥੇ ਲੈਂਦੀ ਆ। ਉਹ ਦੇਖੋ, ਚੜ੍ਹ ਗਈ ਉੱਤੇ। ਆਹ ਦੇਖੋ, ਆਹ ਦੇਖੋ, ਹੁਣ ਪਤਾ ਲੱਗ ਗਿਆ ਆ, ਹੁਣ ਬਾਹਰ ਆਊਗੀ। ਦੇਖੋ, ਆਹ ਦੇਖ ਲਓ।
ਹੁਣ ਬਾਹਰ ਆਊਗੀ। ਇਹ ਆਪਾਂ ਨੂੰ ਲੱਭੀ ਨਾ ਜਦਣ ਉੱਦਣ ਇਹਦਾ ਹਾਲ ਦੇਖਣ ਵਾਲਾ ਸੀਗਾ, ਅਤੇ ਮਤਲਬ ਕਿ ਐਨ ਬੌਂਦਲੀ ਹੋਈ ਸੀਗੀ ਜਿੱਦਾਂ ਮਤਲਬ ਪਰਸੋਂ ਚੌਥੇ ਜਦ ਚੌਥੇ ਕੁ ਆਪਾਂ ਲੱਭੀ ਆ ਦੋ ਦਿਨ ਪਹਿਲਾਂ, ਅਤੇ ਇਹਦਾ ਹਾਲਾਤ ਬਹੁਤ ਮਾੜੇ ਸੀਗੇ ਅਤੇ ਫਰ ਫੁਰ ਕੱਢਣ ਕਰਕੇ ਉਹਦਾ ਵਿਚਾਰੀ ਦਾ ਨਾਸ ਬਹੁਤ ਵੱਜਿਆ ਹੋਇਆ ਸੀ। ਹੁਣ ਆਪਾਂ ਚਲੋ ਇਹਨੂੰ ਅਸੀਂ ਇੱਕ ਮੈ ਮੈਡੀਸਨ ਵਗੈਰਾ ਦਿੱਤੀ ਆ ਅਤੇ ਉਹ ਤੋਂ ਬਾਅਦ ਇਹਦਾ ਹੱਲ ਕੀਤਾ, ਸੈਟਿੰਗ ਕੀਤੀ ਇਹਦੀ। ਆ ਇਹਦੇ ਲਈ ਢੱਕ ਕੇ ਰੱਖਦੇ ਹਾਂ ਕਿਉਂਕਿ ਇਹ ਠੰਡ ਹੁੰਦੀ ਆ। ਹਾਂ, ਠੰਡ ਕਰਕੇ ਇਹਨੂੰ ਢੱਕ ਕੇ ਰੱਖਦੇ ਹਾਂ ਆਪਾਂ। ਹੂੰ ਅਤੇ ਰਾਤ ਨੂੰ ਢੱਕ ਦਈਦਾ, ਦਿਨੇ ਇਹਨੂੰ ਧੁੱਪੇ ਜਿੰਨਾ ਹੋ ਸਕਦਾ ਧੁੱਪੇ ਖੜ੍ਹਾਈ ਦਾ, ਅਤੇ ਖੁੱਲ੍ਹੀ ਨਹੀਂ ਛੱਡਦੇ ਧੁੱਪੇ ਆਪਾਂ ਦਿਨ 'ਚ, ਅੰਦਰ ਹੀ ਹੁੰਦੀ ਆ, ਮਤਲਬ ਕਿ ਅੰ ਪਿੰਜਰੇ ਦੇ ਅੰਦਰ ਹੀ ਹੁੰਦੀ ਆ, ਆਪਾਂ ਇਹਨੂੰ ਬਾਹਰ ਨਹੀਂ ਕੱਢਦੇ ਕਿਉਂਕਿ ਇਹਨੂੰ ਫਿਰ ਐਂ ਹੁੰਦਾ ਵੀ ਉੱਡ ਉੱਡ ਕੇ ਕੋਈ ਜਾਨਵਰ ਜੂਨਵਰ ਨਾ ਮਗਰ ਪੈ ਜਾਵੇ ਇਹਦੇ। ਹਾਂ, ਤਾਂ ਕਰਕੇ ਅਸੀਂ ਬਾਹਰ ਨਹੀਂ ਇਹਨੂੰ ਛੱਡਦੇ ਖੁੱਲ੍ਹਾ। ਅੰਦਰ ਜਿਵੇਂ ਖੁੱਲ੍ਹੀ ਆ, ਹੁਣ ਦੇਖੋ ਆ ਪਿੰਜਰਾ ਖੁੱਲ੍ਹਾ, ਆਪਣੇ ਆਪ ਬਾਹਰ ਆਊਗੀ, ਆਪਣੇ ਆਪ ਹੀ ਅੰਦਰ ਜਾਊਗੀ। ਚੱਲ ਆ ਜਾ ਥੱਲੇ ਹੁਣ, ਆ ਜਾ, ਆ ਜਾ ਬਾਹਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਬਾਹਰ ਆ ਜਾ, ਚੱਲ ਆ ਜਾ, ਆ ਜਾ। ਬਹੁਤ ਜ਼ਿਆਦਾ ਮਤਲਬ ਕਿ ਡਰੀ ਆ। ਬਸ ਤੁਸੀਂ ਸਾਰੇ ਇੱਕ ਰਿਕੁਐਸਟ ਕਰਿਓ ਵੀ ਹੋ ਸਕੇ ਆਪਾਂ ਇਹਦਾ ਧਿਆਨ ਰੱਖੀਏ ਜਿੰਨਾ ਹੋ ਸਕਿਆ। ਪਰ ਲੋਕਾਂ ਨੂੰ ਰਿਕੁਐਸਟ ਆ ਵੀ ਇਹਨਾਂ ਨੂੰ ਨਾ ਮਤਲਬ ਕਿ ਉਹ ਨਾ ਕਰੀਏ, ਮਤਲਬ ਜਾਨਵਰਾਂ ਨੂੰ ਹਰਾਸ ਨਾ ਕਰੀਏ। ਹੂੰ ਲੋਕ ਐਂ ਕਰਦੇ ਆ, ਮਤਲਬ ਜਾਨਵਰਾਂ ਨੂੰ ਤੰਗ ਕਰਦੇ ਆ, ਮਤਲਬ ਕਿ ਹਰਾਸ ਇੰਨਾ ਜ਼ਿਆਦਾ ਕਰਦੇ ਆ ਵੀ ਉਹ ਦੇਖੋ ਹੁਣ ਆਹ ਜਾਨਵਰ ਆ ਵਿਚਾਰਾ, ਕੀ ਇਹ ਕੀ ਕਿਸੇ ਦਾ ਕੀ ਮਾੜਾ ਵਿਚਾਰਾ ਕਰਦਾ। ਇੱਕ ਤਾਂ ਬੱਚਿਆਂ ਨੂੰ ਤੁਹਾਡਿਆਂ ਨਾਲ ਖੇਡਣ ਲਈ ਟਾਈਮ ਸਪੈਂਡ ਕਰਦਾ ਤੁਹਾਡੇ ਬੱਚਿਆਂ ਦਾ, ਅਤੇ ਇਹਦੇ ਫਰ ਕੱਢਤੇ ਤੁਸੀਂ। ਆ ਜਾ ਪੁੱਤ, ਹਾਂ ਆ ਜਾ, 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 ਆ ਜਾ। ਆਹ ਦੇਖੋ ਪੂੰਛ, ਦੇਖੋ ਪੂੰਛ ਦਾ ਹਾਲ ਦੇਖ ਲਓ ਹੁਣ ਤੁਸੀਂ। ਆਹ ਪੂੰਛ ਬਾਹਰੇ ਆ, ਦੇਖ ਲਓ ਥੱਲੋਂ ਵਿਚਾਰੀ ਦਾ ਹਾਲ ਦੇਖ ਲਓ। ਆਹ ਹਾਲ ਕੀਤਾ ਪਿਆ ਲੋਕਾਂ ਨੇ, ਸ਼ਰਮ ਆਉਣੀ ਚਾਹੀਦੀ ਆ ਲੋਕਾਂ ਨੂੰ। ਜਮਾਂ ਹੀ ਨਹੀਂ ਇਹਦਾ ਵਿਚਾਰੀ ਦਾ ਦੇਖ ਲਓ ਕੀ ਹਾਲ ਕੀਤਾ, ਜਮਾਂ ਹੀ ਜਮਾਂ ਹੀ ਲੋਕਾਂ ਦਾ ਸਰਿਆ ਪਿਆ। ਆਹ ਦੇਖ ਲਓ, ਬਸ ਲੋਕ ਕਮਲੇ ਨੇ, ਕੀ ਕਹੀਏ ਲੋਕਾਂ ਨੂੰ ਹੁਣ ਆਪਾਂ ਕੁਛ ਕਹਿ ਨਹੀਂ ਸਕਦੇ। ਜੇ ਕਹਿੰਦੇ ਆ ਫਿਰ ਲੋਕ ਕਹਿੰਦੇ ਆ ਵੀ ਐਂ ਤੁਸੀਂ ਉਹੀ ਹਰਾਸ, ਮਤਲਬ ਕਿ ਲੋਕਾਂ ਫਿਰ ਆਪਸ 'ਚ ਲੜਨ ਦੀ ਖਾਤਰ। ਹੂੰ ਆਦਤ ਆ ਲੋਕਾਂ ਨੂੰ।
ਚੱਲ ਆ ਜਾ ਹੁਣ ਨੀਚੇ ਆ ਜਾ, ਨੀਚੇ ਆ ਜਾ, ਤੈਨੂੰ ਖੁੱਲ੍ਹੀ ਛੱਡਿਆ ਹੋਇਆ। ਹਾਂ, ਤੈਨੂੰ ਖੁੱਲ੍ਹੀ ਛੱਡਿਆ, ਹੁਣ ਆ ਜਾ ਨੀਚੇ, ਫਿਰ ਮੈਂ ਚੱਲਿਆ। ਚੱਲ ਆ ਜਾ, ਆ ਜਾ, ਆ ਜਾ, ਆ ਜਾ। ਦੇਖਿਓ ਹੁਣ ਆਊਗੀ ਨੀਚੇ, ਆ ਜਾ। ਉਹ ਦੇਖੋ, ਉਹ ਦੇਖੋ, ਆ ਗਈ ਨਾ, ਆ ਗਈ ਨਾ, ਉਹ ਦੇਖੋ ਆ ਗਈ, ਆ ਗਈ, ਆ ਗਈ, ਨੀਚੇ ਆ ਗਈ। ਉਹ ਦੇਖੋ, ਉਹ ਦੇਖੋ, ਆ ਗਈ ਨਾ ਆਪੇ, ਉਹ ਦੇਖੋ ਆਪੇ ਨੀਚੇ ਆਉਂਦੀ, ਫਿਰ ਆਪੇ ਬਾਹਰ ਨੂੰ ਆਊਗੀ। ਕਹਿੰਦੇ ਆ ਜਾਨਵਰ ਸਿਆਣਾ ਬਹੁਤ ਹੁੰਦਾ, ਵਾਕਈ ਸਿਆਣਾ, ਬਹੁਤ ਬਹੁਤ ਸਿਆਣਾ ਜਾਨਵਰ ਹੁੰਦਾ ਇਹ। ਅਸੀਂ ਤਾਂ ਇਹ ਮੈਂ ਦੇਖ ਚੁੱਕਾ ਇੱਥੇ ਮੈਂ ਜਾਨਵਰਾਂ ਦੇ ਵਿੱਚ। ਹੁਣ ਮੈਂ ਅਸੀਂ ਦੇਖਦੇ ਹਾਂ, ਫੜਦੇ ਹਾਂ ਜਾਨਵਰ, ਜਾਨਵਰ ਬਹੁਤ ਸਿਆਣਾ, ਹਰੇਕ ਜਾਨਵਰ। ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲਾ ਇੱਕੋ ਹੀ, ਹਰੇਕ ਜਾਨਵਰ ਜਾਨਵਰ ਬਹੁਤ ਸਿਆਣਾ। ਕੇਅਰ ਵੀ ਆ, ਮਤਲਬ ਕਿ ਆਪਣੇ ਮਾਲਕ ਦੀ ਕੇਅਰ ਵੀ ਕਰਦੇ ਆ, ਜਿਵੇਂ ਡੋਗਸ ਹੋ ਗਏ, ਕੈਟਸ ਹੋ ਗਈਆਂ। ਅਤੇ ਪਰ ਇਹ ਜਿਵੇਂ ਇਹਦੇ ਨਾਲ ਵਿਚਾਰੀ ਨਾਲ ਮਤਲਬ ਲੋਕਾਂ ਨੇ ਹਰਾਸ ਕੀਤਾ, ਇਹਦੇ ਵਾਲ ਪੱਟ ਤੇ, ਫਰ ਪੱਟ ਤੇ, ਉਹ ਚੀਜ਼ ਨਹੀਂ ਕਰਨੀ ਚਾਹੀਦੀ ਲੋਕਾਂ ਨੂੰ। ਚਲੋ ਪਰਮਾਤਮਾ ਜਾਣ ਦੇਖਦਾ, ਬਾਕੀ ਦੇਖਦੇ ਹਾਂ ਕੀ ਬਣਦਾ, ਆਪਾਂ ਕਿੰਨਾ ਕੁ ਟਾਈਮ ਇਹਦੀ ਕੇਅਰ ਸੇਵਾ ਕਰ ਸਕਦੇ ਹਾਂ। ਜਿੰਨੀ ਕੁ ਬਾਬੇ ਨੇ ਲਿਖੀ ਆਪਾਂ ਉਨੀ ਕਰਾਂਗੇ। ਚਲੋ ਮਿਲਦੇ ਹਾਂ ਬਾਅਦ 'ਚ ਜੀ, ਹੁਣ ਆਪਾਂ ਵੀ ਇਸ਼ਨਾਨ ਕਰ ਲਈਏ।